ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਦੇ ਵਿੱਚ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਿਕੁਐਸਟ ਹੈ ਤੁਹਾਨੂੰ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਓ, ਕਿਸੇ ਦਾ ਫਾਇਦਾ ਹੋ ਜੇ।
ਸਾਹਿਬ ਕਿੰਨੇ ਤੱਕ ਪਹੁੰਚਾ ਦਈਏ?
ਤੇ ਸੱਜਣੋ, ਆਪਣੀ ਤਸੱਲੀ ਦੋ ਡੰਗ ਚੋ ਕੇ ਕਰਕੇ ਲੈ ਕੇ ਜਾਇਓ, ਕਿਉਂਕਿ ਬਾਅਦ ਚ ਕਿਸੇ ਨੂੰ ਕੋਈ ਵੀ ਲਾਮਾ ਦੇਣ ਦਾ ਨਾ ਕੋਈ ਗੱਲਬਾਤ ਰਹਿ ਜੇ। ਤੇ ਪਹੁੰਚੇ ਆ ਭਾ ਲੱਖੇ ਦੇ ਕੋਲ, ਪਿੰਡ ਅਮੀ ਸ਼ਾਹ ਵਾਲੇ ਦੇ ਕੋਲ ਸੱਜਣੋ। ਤੇ ਤਾਜ਼ੀਆਂ ਸੂਈਆਂ ਸਵਾਈਆਂ, ਗਿੱਲੇ ਨਾਲੋਂ ਬੌਲੇ ਹੀ ਆ, ਠੀਕ ਆ। ਤੇ ਮਾਰ ਦਿਓ ਸ਼ਾਹ ਜੀ ਧਾਰਾਂ। ਅੱਜ ਪਹਿਲਾਂ ਸੋਚਿਆ ਕਿ ਤੁਹਾਨੂੰ ਧਾਰਾਂ ਧੁਰਾਂ ਲਵਾ ਦਈਏ।
ਲਓ ਜੀ ਸੰਧੂ ਸਾਹਿਬ ਜੀ,
ਵਾਹ, ਤੇ ਆ ਜੇ ਖੁੜੇ ਕੈਮਰੇ ਤੋਂ ਘਾਬਰਦੀ ਹੋਏ। ਬੱਚਾ ਕੇ ਕੱਟੀ ਦਿੱਤੀ ਆ।
ਕੱਟੀ ਦਿੱਤੀ, ਕੱਟੀ ਠੰਡੀ ਬੜੀ ਹੈ ਜੀ।
ਵਾਹ, ਕੱਟੀ ਬੜੀ ਪਿਆਰੀ ਹਨਾ।
ਹਾਂਜੀ ਹਾਂਜੀ, ਆਂਦੀ ਜੀ ਲਓ ਜੀ, ਜੋ ਮਰਜ਼ੀ ਕਰੀ ਜੋ ਇਹਨੂੰ।
ਠੀਕ ਆ, ਠੀਕ ਆ, ਠੀਕ ਆ। ਕੈਮਰੇ ਵੱਲ ਵੇਖੀ ਜਾਂਦੀ ਹੈ।
ਹਾਂਜੀ, ਲਓ ਜੀ,
ਠੀਕ ਆ। ਵਾਹ, ਕੀ ਬਾਤ ਹੈ। ਚਵਾਈ ਚੰਗੀ ਨਿਕਲੀ ਹੈ।
ਚੋਣ ਬੜੀ ਹੈ ਸੰਧੂ ਸਾਹਿਬ, ਚੋਣ ਬਹੁਤ ਚੰਗੀ।
ਹੋਰ ਸੁਣਾਓ, ਸਿਹਤਾਂ ਠੀਕ ਆ?
ਸਭ ਕਿਰਪਾ ਹੀ ਗੁਰੂ ਰਾਮਦਾਸ ਦੀ।
ਚੱਲ ਸ਼ੁਕਰ ਆ। ਐਡਰੈਸ ਨੋਟ ਕਰੀਏ ਕਰਾ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ?
8698 57375।
ਹਾਂ, 55375 ਆ ਗਿਆ।
ਹਾਂਜੀ,
ਤੇ ਇਹ ਤੋਂ ਕਰੀਏ ਪਹਿਲਣ ਤੋਂ।
ਪਹਿਲੇ ਨੇ ਜੀ।
ਅੱਜ ਹੀ ਸੂਈ ਤੇ ਕੱਲ ਸੂਈ ਆ?
ਇਹ ਜੀ ਤੜਕੇ 3 ਵਜੇ ਦੀ ਸੂਈ ਹੈ ਜੀ।
ਅੱਜ ਤੜਕੇ
ਹਾਂਜੀ, ਇਹਦਾ ਬੋਲਾ 2.5 ਕਿਲੋ ਆਪਾਂ ਕੱਢਿਆ।
2.5 ਕਿਲੋ।
ਹਾਂਜੀ, ਕੱਟੀ ਨੂੰ ਤਾਂ ਬਹੁਤ ਠੰਡੀ ਹੈ ਜੀ।
ਤੇ ਕੱਟੀ ਕੁੱਟੀ ਨੂੰ?
ਹਾਂ, ਕੱਟੀ ਨਾਲ ਸਹਿਮਤ ਆ, ਪਹਿਲੇ ਨੇ ਜੀ।
ਹਾਂ, ਕੱਟੀ ਨੂੰ ਸਹਿਮ ਤੇ ਜਿਸ ਤਰ੍ਹਾਂ ਮਰਜ਼ੀ ਸੱਜਣੋ ਚੋਲੋ। ਹਾਂ ਹਾਂ, ਬਿਲਕੁਲ।
ਛੱਡੋ ਜੇ ਨਾ ਛੱਡੋ, ਕੋਈ ਉਹੋ ਜਿਹਾ ਨਹੀਂ ਚੱਕਰ, ਜਿਸ ਤਰ੍ਹਾਂ ਮਰਜੀ ਮੈਂ ਜੋ ਮਰਜੀ ਕਰੀ ਜਾਓ। ਲਓ ਜੀ, ਲਓ ਜੀ, ਜੋ ਇਹਨੂੰ ਮਰਜੀ ਕਰੀ ਜਾਓ,
ਅੱਛਾ, ਮਾਰਦੇ ਫਿਰ ਧਾਰ ਮਾਰਦੇ ਫਿਰ ਥੱਲੇ ਬਹਿ ਕੇ ਕਰਮ ਵਾਲੀ ਦੇ।
ਜੋ ਇਹਨੂੰ ਮਰਜੀ ਕਰੀ ਜਾਓ। ਲਓ ਜੀ, ਲਓ ਜੀ, ਜਿਸ ਤਰ੍ਹਾਂ ਮਰਜੀ ਇਹਨੂੰ ਕਰੀ ਜਾਓ, ਇਹ ਕੁਛ ਨਹੀਂ ਆਂਦੀ ਜੀ।
ਵਾਹ ਵਾਹ ਯਾਰ, ਬਿਲਕੁਲ।
ਹਾਂਜੀ ਹਾਂਜੀ, ਇਹ ਨਹੀਂ ਕੁਛ ਨਹੀਂ।
ਪਹਿਲਾਂ ਨਾ ਬਹਿਣ ਨਹੀਂ ਦਿੰਦੀਆਂ ਹੈ। ਤੋਰੀ ਮਾੜੀ ਜੀ ਕਰਮ ਵਾਲੀ ਨੂੰ। ਲਓ ਸੱਜਣੋ, ਪਹਿਲਾਂ ਨਾ ਕੱਟੀ ਜੇ ਤੇ ਮਗਰ ਵੀ ਕੱਟੀ ਜੇ। ਲਓ ਜੀ।
ਬੱਚੇ ਦਾ ਬੜਾ ਕਰਦੀ ਸੰਧੂ ਸਾਹਿਬ।
ਸੱਜਣੋ, ਤੁਹਾਨੂੰ ਪਤਾ ਇਹ ਤਾਜ਼ੀ ਸੂਈ ਸਵਾਈ ਕਰਕੇ ਨਵਾਈ ਧਵਾਈ ਨਹੀਂ ਆ, ਇਸ ਕਰਕੇ ਹਵਾ ਹੁਵਾ ਲੱਗ ਜਾਂਦੀ ਆ। ਤੇ ਅੱਜ ਹੀ ਸੂਈ ਕਰਮਾਂ ਵਾਲੀ, ਔਖਾ ਹੋ ਜਾਂਦਾ ਨਵਾਉਣਾ ਧੋਣਾ। ਤੇ ਥਾਣ ਬੜਾ ਸੋਹਣਾ ਲੱਗਾ, ਚਵਾਈ ਵੀ ਤੁਸੀਂ ਵੇਖ ਲਈ ਆ, ਪੂਰੀ ਸਿਰਾ ਹੀ ਲੱਗੀ ਹੈ ਨਾ। ਤੇ ਦਿਨੇ ਚਵਾਈ ਹੋਈ ਇੱਕ ਆ, ਦੂਜੀ ਚਵਾਈ ਹੋਣੀ ਸ਼ਾਮ ਦੀ।
ਹਾਂਜੀ ਹਾਂਜੀ,
ਤੇ ਰੇਟ ਸ਼ਾਹ ਜੀ ਫਿਰ ਇੱਕੋ ਹੀ, ਜਿਹ ਚੋਂ 200 ਹੀ ਛੋੜ ਕਰਨੀ ਅੱਜ, ਉਹ ਦੂਜਾ ਨਹੀਂ ਕਰਨਾ।
ਸੰਧੂ ਸਾਹਿਬ 75,000 ਦੀ ਦੇ ਦਈਏ, 200 ਰੁਪਇਆ ਛੋਟ
ਠੀਕ ਆ, 100 ਰੁਪਈਆ ਵੀ ਨਹੀਂ ਆਪਾਂ ਘਟਾਉਣਾ, ਜਾਇਜ਼ ਕੀਤਾ ਮੁੱਲ।
ਨਹੀਂ। ਹਾਂਜੀ, 75,000।
ਹਾਂ, ਝੋਟੀ ਤੇ 85 ਦੀ ਵੀ ਵਿਕਦੀ ਆ, ਪਰ ਨਹੀਂ, ਜਾਇਜ਼ ਕੀਤਾ ਤਾਂ ਐਵੇਂ।
ਹਾਂਜੀ ਹਾਂਜੀ
ਇਹ ਵੀ ਤਾਜ਼ੀ ਸੂਈ ਹੈ ਨਾ, ਕੱਟਾ ਮਗਰ ਇਹਦੇ।
ਹਾਂਜੀ, ਇਹਦੇ ਮਗਰ ਕੱਟਾ ਜੀ, ਇਹ ਵੀ ਰਾਤ ਹੀ ਸੂਈ ਜੇ ਜੀ।
ਅੱਛਾ, ਰਾਤ ਹੀ।
ਹਾਂਜੀ, ਇਹ ਮੈਂ ਪਹਿਲੋਂ ਸੂਈ 2-3 ਘੰਟੇ ਉਹਨੂੰ।
ਅੱਛਾ ਅੱਛਾ, ਲਓ ਜੀ।
ਹਾਂਜੀ, ਚੋਣ ਜਾਣ ਬੜੀ ਜ਼ਿਆਦੀ ਹੈ।
ਅੱਛਾ, ਇਹ ਵੀ ਕਹਿੰਦੀ ਮੈਨੂੰ ਲੱਗਾ।
ਆ ਵੇਖੋ ਸੰਧੂ ਸਾਹਿਬ, ਲਓ ਜੀ,
ਵਾਹ, ਕਿਆ ਬਾਤ ਯਾਰ, ਮੋਗੇ ਅੱਗੇ ਚਵਾਈ ਹੈ।
ਮੋਗੇ ਵਰਗੀ ਚਵਾਈ ਆ ਅੱਗੇ ਵੇਖੋ।
ਇਹ ਆਂਦਾ ਚੋਬਰ ਮੈਨੂੰ ਚੰਗਾ ਦੋ।
ਹਾਂਜੀ, ਲਓ ਜੀ, ਲਓ ਜੀ,
ਵਾਹ ਯਾਰ ਵਾਹ, ਸਿਰਾ ਹੀ ਆ ਬਾਂਦੇ, ਕੱਟਾ ਆ ਗਿਆ ਮਗਰ।
ਕੱਟਾ ਆ ਗਿਆ ਜੀ ਮਗਰ।
ਚੋਣ ਇਹ ਵੀ ਸਿਰਾ ਹੀ ਲੱਗੀ ਜੱਟਾ।
ਹਾਂਜੀ
ਤੇ ਇਹਨੂੰ ਵੀ ਤੋਰਾ ਤਾਰਾ ਕਰਵਾ ਦਈਏ ਚੈੱਕ ਕਰਮ ਵਾਲੀ ਦਾ। ਇਹ ਆ ਦਿਨੇ ਸੂਈ ਇਹ ਵੀ।
ਹਾਂਜੀ, ਉਹ ਤੋਂ 2 ਘੰਟੇ ਪਹਿਲਾਂ ਸੂਈ ਹੈ ਜੀ।
ਅੱਛਾ, ਇਹ ਰਾਤ ਸੂਈ ਜਾਣੀ ਕੀ।
ਹਾਂਜੀ,
ਠੀਕ ਆ, ਖੁੱਲ ਗਈ ਇਹ ਵੀ, ਤੋਰ ਗਈ। ਮੈਂ ਸੋਹਣੀ ਸੱਜਣੋ, ਸਿੰਗਲ ਹੱਡੀ ਜੇ ਤੇ ਇੱਕ ਰੰਗ ਕਾਲੀ ਸ਼ਾਹ ਮੈਂ ਜੇ, ਥਣ ਥੁਣ ਦੀ ਬਣਤਰ ਵੇਖ ਸਕਦੇ।
ਇਹਦੇ ਮਗਰ ਕੱਟਾ ਜੀ।
ਹਾਂ, ਕੱਟਾ ਆ ਗਿਆ ਨੇ ਮਗਰ।
ਹਾਂਜੀ
ਲਓ ਲੈ ਆਓ ਕਰਮ ਵਾਲੀ ਨੂੰ। ਵਾਹ, ਲੇਵਾ ਬਹੁਤ ਸੋਹਣਾ ਹੈ।
ਹਾਂਜੀ, ਇਹ ਸੰਧੂ ਸਾਹਿਬ ਸਾਫ਼ ਕੀਤੀ ਹੈ ਬਸ।
ਇਹ ਸਾਫ ਕੀਤੀ ਕੋ ਚੋਈ ਆ, ਠੀਕ।
ਹਾਂਜੀ, ਇਹ ਸਾਫ਼ ਕੀਤੀ ਹੈ। ਹਾਂਜੀ
ਇਹ ਚੋਈ ਹੈ।
ਹਾਂਜੀ,
ਦਿਨੇ ਸੱਜਣੋਂ ਦੂਜੀ ਚਵਾਈ ਹੋਣੀ ਆ, ਦਿਨੇ ਬਾਬਾ ਚੋਈ ਖਿੱਚੀ ਬਾਈ ਕਹਿੰਦਾ। ਤੇ ਰੇਟ ਦਾ
ਸੰਧੂ ਸਾਹਿਬ ਇਹ ਵੀ 75 ਦੀ ਦੇ ਦੇਣੀ।
ਜੈਸ ਨੂੰ ਹੀ 75 ਦੀ।
ਜੈਸ ਨੋ 75,000।
ਅੱਜ ਲੱਗਦਾ ਲਾ ਲਾ ਸੁੱਟੀ ਜਾਣਾ ਹੈ।
ਹਾਂਜੀ ਹਾਂਜੀ, ਅਰੇ ਸਰ ਸੰਧੂ ਸਾਹਿਬ 8 ਕਿਲੋ ਦੁੱਧ ਜੇ।
ਠੀਕ ਹੈ। ਕੱਟੀ ਆ ਕੱਟਾ
ਇਹਨੇ ਇਹਦੇ ਮਗਰ ਬੱਚਾ ਨਹੀਂ ਜੀ, ਇਹਦੇ ਮਗਰ ਬੱਚਾ ਨਹੀਂ।
ਹੈ, ਬੱਚਾ ਹੈ ਨਹੀਂ ਆ।
ਨਹੀਂ ਮਿਲਦੀ ਹੈ 4 ਤੇ ਜੀ।
ਅੱਛਾ, ਮਿਲਦੀ ਪਹਾੜੇ ਦੇ ਨੀਲੀ ਚ ਆ ਗਈ।
ਹਾਂਜੀ, ਤੇ 7.5 ਤੋਂ 8 ਕਿਲੋ ਦੁੱਧ ਹੋਊਗਾ ਜੀ।
ਤੋਰਿਓ ਇਹਨੂੰ ਵੀ।
ਹਾਂਜੀ
ਲਓ ਜੀ, 8 8.5 ਕਿਲੋ 7 ਹਨਾ।
ਹਾਂਜੀ ਹਾਂਜੀ
ਲਓ ਜੀ, ਨੀਲੀ ਦੀ ਮੈਂ ਆ ਗਈ ਸੱਜਣੋ।
ਹਾਂਜੀ,
ਲੇਵੇ ਬੜੇ ਖੁੱਲੇ ਖੱਲੇ ਆ ਮੈਂ ਦੇ ਤੇ ਕਟੀਆਂ ਇਹਦੇ ਮਗਰ ਬੱਚਾ ਨਹੀਂ ਹੈਗਾ ਤੇ।
ਨਹੀਂ ਇਹਦੇ ਮਗਰ ਬੱਚਾ ਨਹੀਂ।
ਹਾਂ, ਲਿਓ ਵਾਨੇ ਬੂਨੇ ਤੇ ਚੰਗੇ ਡੱਬ ਦੋਹੀਂ ਸਾਈਡ ਤੇ ਹੈਂ, ਸਿੰਗ ਖੁੰਗ ਨਿੱਕਾ।
ਹਾਂਜੀ ਹਾਂਜੀ,
ਤੇ ਫਿਰ ਇਹਦੀ ਸ਼ਾਹ ਜੀ ਕੀਮਤ
ਇਹ 60,000 ਦੀ 1000 ਰੁਪਏ ਛੱਡਾਂਗੇ, ਛੱਡਾਂਗੇ।
60 ਚੋਂ 1000 ਛੱਡ ਦਾਂਗੇ ਹਨਾ।
ਹਾਂਜੀ
ਠੀਕ ਹੈ। ਤੇ 60 ਚੋਂ ਸੱਜਣੋ 1000 ਰੁਪਈਆ ਛੋਟ ਹੋ ਗਈ।
ਹਾਂਜੀ,
ਠੀਕ, ਅੱਗੇ ਆ ਗਈ ਵੈੜ। ਵੈੜ ਕੋਲ ਕਿੰਨਾ ਕੁ ਦੁੱਧ ਹੈ ਜੀ?
ਇਹ 14 ਕਿਲੋ ਦੁੱਧ ਹੈ ਜੀ।
14।
ਹਾਂਜੀ
ਤੋਰ ਦਈਏ। ਲੋ ਕ੍ਰੋਸ ਅੰਗ ਜੇ ਤੇ ਡੱਬਾ ਪ੍ਰਿੰਟ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਥਣ ਥੁਣ ਚੰਗਾ, ਦੁੱਧ 13 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਲਓ ਜੀ, ਲਓ ਜੀ, ਫਿਰ ਚਵਾਈ ਚੰਗੀ ਹੋਊਗੀ, ਥਣ ਮੁੱਠੀ ਤੋਂ ਬਾਹਰ ਆਉਣਗੇ ਸੱਜਣੋ। ਤੇ ਰੇਟ ਇਹਦਾ ਜੀ
ਸੰਧੂ ਸਾਹਿਬ 40,000 ਦੀ ਦੇਣੀ ਹੈ।
ਸਿਰਫ, ਚਲੋ ਠੀਕ ਆ, ਇਹਦਾ ਨਹੀਂ ਘਟਾਉਣਾ ਹੋਰ।
ਹਾਂਜੀ, 40 ਇਹਦਾ ਨਹੀਂ।
ਹਾਂ ਬਿਲਕੁਲ ਸੱਜਣੋ, ਪਸ਼ੂ ਸਾਰੇ ਚੰਗੇ ਆ, ਖਰੀਦਦਾਰੀ ਕਰਿਓ। ਪਿੰਡ ਅਮੀਸ਼ਾ ਨੇੜੇ ਖਾਲੜਾ। ਸਤਿ ਸ਼੍ਰੀ ਅਕਾਲ।